ਕੋਡੀ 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 ਸਤਿ ਸ਼੍ਰੀ ਅਕਾਲ ਜੀ ਮੈਂ ਰੁਪਿੰਦਰ ਜਲਾਦ ਕੈਸ ਟਾਈਮ ਅਸੀਂ ਦੋਲੀ ਅਲਕਣਾ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ ਆਪਣਾ ਭਰਾ ਪਿਛਲੇ ਦਿਨੀ ਅਧਰੰਗ ਹੋ ਗਿਆ ਸੀਗਾ ਤੇ ਬੜੀ ਪ੍ਰੋਬਲਮ ਦੇ ਵਿੱਚ ਇਹ ਭਰਾ ਸਾਡਾ ਬੜਾ ਵਧੀਆ ਪਲੇਅਰ ਤੇ ਸਾਡਾ ਸਾਰਾ ਮਾਫਰਜ ਬਣਦਾ ਵੀ ਜਦੋਂ ਵੀ ਕੋਈ ਦੁੱਖ ਦਾ ਟਾਈਮ ਹੁੰਦਾ ਤਾਂ ਸਾਡਾ ਕਿ ਪਹਿਲਾ ਫਰਜ ਬਣਦਾ ਵੀ ਮੋਢੇ ਨਾਲ ਮੋਢਾ ਲਾ ਕੇ ਪਰਿਵਾਰ ਦੇ ਨਾਲ ਉਸ ਦੀਸ ਦੇ ਨਾਲ ਖੜੀਏ ਦੌਲੀ ਦਾ ਅੱਜ ਅਸੀਂ ਹਾਲ-ਚਾਲ ਪੁੱਛਿਆ ਦੌਲੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਦਿਨ ਬਦਲ ਜਿਹੜਾ ਠੀਕ ਹੋ ਰਿਹਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਅਕਾਲ ਸਟੀਲ ਕੰਪਨੀ ਦੇ ਮਾਲਕ ਤੇ ਉਹਨਾਂ ਦੇ ਨਾਲ ਜਿੰਨੇ ਵੀ ਉਹਨਾਂ ਦੇ ਭਰਾ ਸਾਡਾ ਪ੍ਰਾਣਾ ਪਲੇਅਰ ਜੀਤਾ ਆਪਣਾ ਮਹਿਰੋ ਤੋਂ ਬਹੁਤ ਵਧੀਆ ਪਲੇਅਰ ਤੇ ਉਹਨਾਂ ਦੇ ਜਿੰਨੇ ਵੀ ਸਾਥੀ ਉਹਨਾਂ ਨੇ ਅੱਜ 67000 ਰੁਪਿਆ ਸਾਰੇ ਭਰਾਵਾਂ ਨੇ ਰਾੜ ਮਿਲ ਕੇ ਇਕੱਠਾ ਕਰਕੇ ਜਿਹੜਾ ਉਹ ਦੌਲੀ ਦੀ ਮਦਦ ਦੇ ਲਈ ਭੇਜਿਆ ਸੋ ਅਸੀਂ ਇਹ ਬਾਇਆ ਜਿਹੜੀ ਆ ਉਹ ਮਾਤਾ ਜੀ ਹੋਣਾ ਨੂੰ ਸੌਂਪ ਰਹੇ ਆ ਸੋ ਉਮੀਦ ਕਰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੋਲੀ ਠੀਕ ਹੋਵੇ ਤੇ ਗੁਰੂ ਮਹਾਰਾਜ ਦੇ ਤੇ ਕਿਰਪਾ ਕਰਨ ਤੇ ਵਾਹਿਗੁਰੂ ਵੇਰ ਕਰੇ ਵੀ ਪਹਿਲੀ ਗੱਲ ਤਾਂ ਕਦੇ ਕਿਸੇ ਤੇ ਇਸ ਤਰ੍ਹਾਂ ਦਾ ਸਮਾਂ ਆਵੇ ਨਾ ਤੇ ਜੇਕਰ ਕਿਸੇ ਤੇ ਵੀ ਕੋਈ ਇਸ ਤਰ੍ਹਾਂ ਦਾ ਸਮਾਂ ਆਉਂਦਾ ਤੇ ਜਿੰਨੇ ਸਾਡੇ ਭਰਾ ਖਾਲਸਟੀਲ ਵਾਲੇ ਜਾਂ ਜੀਤੇ ਵਾਲੇ ਉਹਨੇ ਸਾਥ ਹੀ ਖੜੇ ਆ ਆਪਾਂ ਸਾਰੇ ਰਾਂ ਮਿਲ ਕੇ ਇਸ ਤਰ੍ਹਾਂ ਸਹਿਯੋਗ ਕਰਿਆ ਕਰੀਏ ਕਿਉਂਕਿ ਜਦੋਂ ਬੰਦੇ ਨੂੰ ਸਪੋਰਟ ਹੋ ਜਾਂਦੀ ਆ ਪਿੱਛੋਂ ਤਾਂ ਹੌਸਲਾ ਵੀ ਬਹੁਤ ਹੋ ਜਾਂਦਾ ਉਸੇ ਤੈਹ ਦਿਲ ਤੋਂ ਪਰਿਵਾਰ ਵੱਲੋਂ ਮੈਂ ਆਪਣੇ ਵੱਲੋਂ ਸਾਰੇ ਭਰਾਵਾਂ ਦਾ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਉਹ ਮਾਇਆ ਆਈ ਆ ਅਸੀਂ ਤੈਹ ਦਿਲ ਤੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਵਾਈਰੂ ਜੀ ਦਾ ਖਾਸਾ ਵਾਈਰੂ ਜੀ ਠੀਕ ਹੈ ਵੀਰ ਜੀ